ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਇਸ ਤਰ੍ਹਾਂ ਵੰਡ ਦਿੱਤਾ ਕਿ ਦੁਬਾਰਾ ਉਹ ਆਪਸ ਵਿੱਚ ਕਦੇ ਵੀ ਮਿਲ ਨਾ ਪਾਏ। 1704 ਈਸਵੀ ਵਿੱਚ ਪੋਹ ਦੇ ਮਹੀਨੇ ਵਿੱਚ ਇਹ ਨਦੀ ਆਪਣੇ ਜੌਬਨ ਤੇ ਸੀ। ਇਸ ਨਦੀ ਵਿੱਚ ਹੜ੍ਹ ਆਇਆ ਹੋਇਆ ਸੀ। ਇਸੇ ਨਦੀ ਦੇ ਕੰਢੇ ਤੇ ਗੁਰੂ ਸਾਹਿਬ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਵਿਛੋੜਾ ਸਾਹਿਬ ਸੁਸ਼ੋਭਿਤ ਹੈ। ਜੇਕਰ ਉਸ ਵੇਲੇ ਇਸ ਸਰਸਾ ਨਦੀ ਵਿੱਚ ਹੜ੍ਹ ਨਾ ਆਇਆ ਹੁੰਦਾ ਤਾਂ ਇਤਿਹਾਸ ਕੁਝ ਵੱਖਰਾ ਹੋਣਾ ਸੀ। ਇਤਿਹਾਸਿਕ ਸਰੋਤ ਦੱਸਦੇ ਹਨ ਕਿ ਗੁਰੂ ਸਾਹਿਬ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਦੁਬਾਰਾ ਇਸ ਨਦੀ ਵਿੱਚ ਇੰਨਾ ਕਦੇ ਪਾਣੀ ਨਹੀਂ ਚੜ੍ਹਿਆ। ਕਿਤੇ ਨਾ ਕਿਤੇ।